ਝੋਲੇ ਦੇ ਵਿੱਚ ਪੈਸੇ ਆ, ਸਾਨੂੰ ਬੰਦਾ ਨਹੀਂ ਲੱਭ ਰਿਹਾ।
ਓ
ਸਾਨੂੰ ਦੱਸੋ, ਪੰਜ ਲੱਖ ਰੁਪਈਆ ਲੱਭਿਆ।
ਬਹੁਤ ਹੀ ਪਿਆਰੀ ਜੀ ਐਂਡ ਸਿੰਪਲ ਜੀ ਫਿਲਮ ਬਹੁਤ ਪਿਆਰੀ ਲੱਗ ਰਹੀ ਸੀਗੀ ਉਹਨਾਂ ਨੂੰ। ਬਾਕੀ ਹੁਣ ਤੇਈ ਨੂੰ ਰਿਲੀਜ਼ ਹੁੰਦੀ, ਆਡੀਅੰਸ ਕੀ ਕਹਿੰਦੀ ਉਦੋਂ ਦੇਖਦੇ ਹਾਂ।
ਸਾਰਿਆਂ ਦਾ ਇੱਥੇ ਅੱਜ ਪਹੁੰਚਣ ਤੇ ਜੇ ਪੈਸਾ ਬੋਲਦਾ ਹੁੰਦਾ ਦੇ ਪ੍ਰੀਮੀਅਰ ਤੇ। ਤੇਈ ਫਰਵਰੀ ਨੂੰ ਫਿਲਮ ਰਿਲੀਜ਼ ਹੋ ਜਾਣੀ ਹੈ ਜੀ, ਪਰ ਆਹ ਝੋਲਾ ਸਾਨੂੰ ਤੰਗ ਕਰ ਰਿਹਾ। ਇਹ ਝੋਲੇ ਦੇ ਵਿੱਚ ਪੈਸੇ ਆ, ਸਾਨੂੰ ਬੰਦਾ ਨਹੀਂ ਲੱਭ ਰਿਹਾ। ਕਿਰਪਾ ਕਰਕੇ ਸਾਡੀ ਮਦਦ ਕਰੋ, ਸਾਨੂੰ ਪਤਾ ਲੱਗੇ ਵੀ ਆ ਪੈਸੇ ਕਿਹਦੇ ਆ।
ਓ
ਸਾਨੂੰ ਦੱਸੋ, ਜਿਹੜਾ ਬੰਦਾ ਸਾਨੂੰ ਇਹ ਪ੍ਰੂਫ ਲੈ ਕੇ ਆਊਗਾ ਉਹਨੂੰ ਝੋਲਾ ਦਵਾਂਗੇ ਜੀ, ਪੰਜ ਲੱਖ ਰੁਪਈਆ ਲੱਭਿਆ। ਜਾਂ ਫਿਰ ਇਹ ਫਿਲਮ ਦੇ ਵਿੱਚ ਤੁਹਾਨੂੰ ਤੇਈ ਫਰਵਰੀ ਨੂੰ ਪਤਾ ਲੱਗ ਹੀ ਜਾਣਾ ਵੀ ਪੈਸੇ ਕਿਹਦੇ ਆ।
ਠੀਕ, ਬਿਲਕੁਲ।
ਹਾਂ, ਅੱਜ ਤਾਂ ਨਹੀਂ ਦੇਖਣ ਦਿੰਦੇ ਅਸੀਂ।
ਅੱਜ ਤਾਂ ਮੈਂ ਨੱਪਿਆ ਹੋਇਆ ਝੋਲਾ, ਮੈਂ ਛੱਡ ਹੀ ਨਹੀਂ ਰਹੀ ਝੋਲਾ। ਉਹ ਤੇਈ ਫਰਵਰੀ ਨੂੰ ਪਤਾ ਚੱਲੂਗਾ।
ਇਹ ਸਾਂਭ ਇਹ ਸਾਂਭ ਕੇ ਰੱਖਣਾ, ਤੇਈ ਫਰਵਰੀ ਨੂੰ ਹੀ ਮਿਲੂਗਾ ਇਹ।
ਚੱਕ
ਹਾਂਜੀ ਹਾਂਜੀ, ਬਾਕੀ ਮਿਲਦੇ ਆ ਜੀ ਫਿਲਮ ਦੇਖ ਕੇ ਤੁਹਾਨੂੰ ਸਾਰਿਆਂ ਨੂੰ ਮਿਲਦੇ ਆ।
ਫਿਲਮ ਦੇਖ ਕੇ ਮਿਲਿਆ ਜੀ।
Thank you so much. ਵਧੀਆ ਲੱਗ ਰਿਹਾ ਜਿਵੇਂ ਆਡੀਅੰਸ ਐਪਰੀਸ਼ੀਏਟ ਕਰ ਰਹੀ ਆ, ਸਾਰੇ ਨੇ ਐਪਰੀਸ਼ੀਏਟ ਕੀਤਾ, ਬਹੁਤ ਵਧੀਆ ਲੱਗ ਰਿਹਾ। ਤੇ ਬਾਕੀ ਜ਼ਿੰਦਗੀ ਵੈਸੇ ਵੀ ਆਮ ਹੀ ਜਿਉਂਦੇ ਆ ਅਸੀਂ, ਮਤਲਬ ਬਾਹਲੀ ਖਾਸ ਜ਼ਿੰਦਗੀ ਮੈਂ ਜਿਉਂਦਾ ਵੈਸੇ ਵੀ ਹੈ ਨਹੀਂ, ਆਮ ਹੀ ਰਹਿੰਦੇ ਆ।
ਕੀ ਬਾਤ ਹੈ। Ihana ਜੀ, ਤੁਹਾਡਾ ਕਿਵੇਂ ਦਾ ਐਕਸਪੀਰੀਅੰਸ ਅੱਜ ਸਾਰਿਆਂ ਦਾ?
ਐਕਸਪੀਰੀਅੰਸ ਮੇਰਾ ਤਾਂ ਵਧੀਆ ਰਿਹਾ, ਰਿਸਪੌਂਸ ਅੱਛਾ ਆਇਆ। ਅੱਜ ਸਾਰਿਆਂ ਨੇ ਫਿਲਮ ਦੇਖੀ, ਸੋ ਰਿਸਪੌਂਸ ਅੱਛਾ ਆ ਰਿਹਾ ਸੀਗਾ ਸਾਰਿਆਂ ਨੂੰ। ਇੱਕ ਬਹੁਤ ਹੀ ਪਿਆਰੀ ਜੀ ਐਂਡ ਸਿੰਪਲ ਜੀ ਫਿਲਮ ਬਹੁਤ ਪਿਆਰੀ ਲੱਗ ਰਹੀ ਸੀਗੀ ਉਹਨਾਂ ਨੂੰ। ਬਾਕੀ ਹੁਣ ਤੇਈ ਨੂੰ ਰਿਲੀਜ਼ ਹੁੰਦੀ, ਆਡੀਅੰਸ ਕੀ ਕਹਿੰਦੀ ਉਦੋਂ ਦੇਖਦੇ ਹਾਂ। But yeah, I think I'm super excited.
Sukhwinder, ਉਧਰਲੇ ਪਾਸੇ ਚੱਲ।
ਜੀ ਰਾਜਸਥਾਨੀ ਵਾਲੇ ਜੀ, ਤੁਸੀਂ ਬੈਸਟ ਫਿਲਮ ਦਾ ਅਵਾਰਡ ਮਿਲਣਾ ਆਪਣਾ ਕਰ ਲੈਣਾ ਮੈਨੂੰ ਲੱਗਦਾ।
<laughs>
ਦੇਖੋ, ਮੈਨੂੰ ਸੱਚੀ ਬਹੁਤ ਵਧੀਆ ਲੱਗਿਆ। ਮੈਨੂੰ ਖੁਦ ਨਾਲ ਨਫ਼ਰਤ ਵੀ ਹੋਈ ਅੱਜ ਦੇਖ ਕੇ ਖੁਦ ਨੂੰ, ਹੈ ਨਾ? ਤੇ ਬਟ ਵੀਰੇ ਦੀ ਸਪੀਚ ਦੇ ਨਾਲ ਮਤਲਬ ਮੇਰੀਆਂ ਅੱਖਾਂ 'ਚੋਂ ਹੰਝੂ ਵੀ ਆਏ। ਅ, ਜੇ ਕੋਈ ਇਦਾਂ ਦਾ ਕਰੈਕਟਰ ਆਮ ਲਾਈਫ ਦੇ ਵਿੱਚ ਹੈਗਾ ਤਾਂ ਉਹਨੂੰ ਵੀ ਸੁਧਰ ਜਾਣਾ ਚਾਹੀਦਾ, ਉਹਦੀਆਂ ਅੱਖਾਂ 'ਚ ਵੀ ਹੰਝੂ ਆਉਣੇ ਚਾਹੀਦੇ ਨੇ।
ਜੀ ਬਾਈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਵੀ ਮਤਲਬ ਕਿਵੇਂ ਦਾ ਐਕਸਪੀਰੀਅੰਸ ਤੁਹਾਡਾ ਜਾਣਨਾ ਚਾਹੁੰਦਾ ਜੀ ਮੈਂ।
ਦੇਖੋ ਜੀ, ਅ, ਮੇਰੇ ਕਰੈਕਟਰ ਬਾਰੇ ਤਾਂ ਤੁਸੀਂ ਦੱਸਣਾ ਜਾਂ ਅ, ਸਾਡੇ ਜਿੰਨੇ ਵੀ ਕਰੈਕਟਰਸ ਅਸੀਂ ਕੀਤੇ ਆ, ਤੁਸੀਂ ਦੱਸਣਾ, ਲੋਕਾਂ ਨੇ ਦੱਸਣਾ, ਪਰ ਮੇਰੇ ਅਕੋਰਡਿੰਗ ਐਜ਼ ਅ ਦਰਸ਼ਕ ਜਿਹੜੀ ਫਿਲਮ ਸੀ ਸਾਡੀ ਔਰ ਉਹ ਬਹੁਤ ਲਾਈਵ ਫਿਲਮ ਸੀ। ਇੰਨੀ ਲਾਈਵ ਫਿਲਮ ਮੈਂ ਅ, ਜਿੰਨੀਆਂ ਫਿਲਮਾਂ ਕੀਤੀਆਂ ਜਾਂ ਦੇਖਦਾ ਬਾਕੀ ਫਿਲਮਾਂ, ਇੰਨੀ ਲਾਈਵ ਫਿਲਮ ਮੈਂ ਕਦੇ ਨਹੀਂ ਦੇਖੀ। ਐਂ ਲੱਗਦਾ ਸੀਗਾ ਕਿ ਜਿਵੇਂ ਕੋਈ ਕੈਮਰਾ ਲੈ ਕੇ ਚੋਰੀ ਸ਼ੂਟ ਕਰ ਰਿਹਾ ਸਾਡੀ ਫਿਲਮ ਨੂੰ। ਸੋ ਬਹੁਤ ਰੀਅਲਿਸਟਿਕ ਫਿਲਮ ਹੈ ਸਾਡੀ ਔਰ ਫਿਲਮ ਦਾ ਜਿਹੜਾ ਖੂਬਸੂਰਤ ਪੱਖ ਹੁੰਦਾ ਹੈ ਕਿ ਫਿਲਮ ਕਿਤੇ ਡਰੈਗ ਨਾ ਕਰੇ। ਮੇਰੇ ਅਕੋਰਡਿੰਗ ਐਜ਼ ਅ ਦਰਸ਼ਕ ਫਿਲਮ ਦੇਖੀ ਸੀ ਮੈਂ, ਨਾ ਕਿ ਮੇਰੀ ਫਿਲਮ ਚੱਲ ਰਹੀ ਸੀ, ਸਾਡੀ ਫਿਲਮ ਨੇ ਕਿਤੇ ਡਰੈਗ ਨਹੀਂ ਕੀਤਾ। ਬਾਕੀ ਤੁਸੀਂ ਦੱਸਣਾ ਤੁਹਾਨੂੰ ਕਿਤੇ ਬੋਰ ਕੀਤਾ ਜਾਂ ਨਹੀਂ ਕੀਤਾ, ਪਰ ਮੇਰੇ ਅਕੋਰਡਿੰਗ ਸਾਡੀ ਫਿਲਮ ਨੇ ਡਰੈਗ ਨਹੀਂ ਕੀਤਾ, ਫਿਲਮ ਬੜੀ ਸਮੂਥਲੀ ਚੱਲੀ ਗਈ।
ਹਰਦੀਪ ਬਾਈ ਜੀ।
Thank you.
ਤੁਸੀਂ ਸਾਰਿਆਂ ਨੇ ਐਪਰੀਸ਼ੀਏਟ ਕੀਤਾ ਉਹ ਵਾਲੀ ਚੀਜ਼। ਸੋ ਮੈਂ ਜਦੋਂ ਫਿਲਮ ਦੇਖ ਰਹੀ ਸੀਗੀ, ਆਈ ਸਟਿਲ ਰਿਮੈਂਬਰ, ਰਾਜ ਨੇ ਮੈਨੂੰ ਵਿੱਚ ਦੀ ਆ ਕੇ ਬੋਲਿਆ ਸੀਗਾ ਕਿ ਲੁੱਕ ਬਹੁਤ ਸੋਹਣੀ ਲੱਗ ਰਹੀ ਹੈ, ਇੱਕ ਬਹੁਤ ਹੀ ਦੇਸੀ ਵਾਲਾ ਜਿਹੜਾ ਕੈਰੈਕਟਰ ਹੈ, ਇਨੋਸੈਂਸ ਹੈਗੀ ਹੈ, ਉਹ ਕੈਰੈਕਟਰ ਦੇ ਵਿੱਚ ਦਿਖ ਰਹੀ ਹੈ, ਕਿਉਂਕਿ ਇਹਨਾਂ ਨੇ ਤਾਂ ਪਹਿਲੀ ਵਾਰ ਪੂਰੀ ਫਿਲਮ ਦੇਖੀ ਅੱਜ, ਹੈ ਨਾ। ਮੈਂ ਆਪਣੇ ਆਪ ਨੂੰ ਕਾਫੀ ਵਾਰ ਦੇਖ ਚੁੱਕੀ ਸੀਗੀ ਸੇਮ ਉਹਦੇ ਵਿੱਚ, ਪਰ ਮੈਨੂੰ ਲੱਗ ਰਿਹਾ ਸੀਗਾ ਕਿ ਉਹ ਕੈਰੈਕਟਰ ਦੇ ਨਾਲ ਮੈਚ ਉਹ ਚੀਜ਼ ਹੋ ਰਹੀ ਹੈ। ਸੋ ਆਮ ਰੀਅਲੀ ਹੈਪੀ ਕਿ ਮੈਨੂੰ ਐਟਲੀਸਟ ਇਹੋ ਜਿਹਾ ਕੁਝ ਵੇਰੀਏਸ਼ਨ ਕਰਨ ਦਾ ਮੈਨੂੰ ਮੌਕਾ ਮਿਲਿਆ ਆਪਣੇ ਕੈਰੈਕਟਰ ਦੇ ਵਿੱਚ। ਐਂਡ ਮੈਨੂੰ I think film ਜਦੋਂ ਖਤਮ ਵੀ ਹੋਈ ਹੈ ਨਾ, ਮੈਨੂੰ ਲੱਗਦਾ ਸਾਰਿਆਂ ਨੇ, ਚਲੋ ਫਿਲਮ ਅੱਛੀ ਲੱਗੀ, ਸਾਰਿਆਂ ਨੇ ਬੋਲਿਆ, ਮੈਨੂੰ ਕਾਫੀ ਸਾਰੇ ਕਮੈਂਟਸ ਵੀ ਮਿਲੇ ਕਿ ਤੁਹਾਡੀ ਲੁੱਕ ਬਹੁਤ ਅੱਛੀ ਲੱਗ ਰਹੀ ਹੈ, ਇੱਕ ਉਹ ਦੇਸੀਪਨ ਹੈ ਨਾ, ਭੋਲਾਪਨ ਉਹ ਕੈਰੈਕਟਰ ਦੇ ਵਿੱਚ ਦਿਖ ਰਿਹਾ। ਸੋ I think ਇਹ ਬਹੁਤ ਵੱਡੀ ਗੱਲ ਹੈ ਲਾਈਕ ਫॉर ਐਨ ਐਕਟਰ ਕਿ I could play that and I could pull off that thing. So ਬਹੁਤ ਵੱਡੀ ਗੱਲ ਹੈ। Thank you.
Right, so director ਸਾਹਿਬ, ਅਹ ਜਿਵੇਂ ਅਸੀਂ ਫਿਲਮ ਦੇਖ ਰਹੇ ਸੀ ਨਾ, ਅਸੀਂ ਫੀਲ ਕੀਤਾ ਕਿ ਤੁਹਾਡਾ ਹੋਮਵਰਕ ਬੜਾ ਵਧੀਆ ਸੀ ਫਿਲਮ ਇੰਡਸਟਰੀ ਨੂੰ ਲੈ ਕੇ, ਹਨਾ। ਥੋੜੀ ਚੀਜ਼ ਮੈਂਸ਼ਨ ਕਰਨਾ ਚਾਹੁੰਦਾ, ਜਿਵੇਂ ਗਲਾਸ ਕੱਪ ਨੂੰ ਲੈ ਕੇ, ਹਨਾ, ਚੀਜ਼ਾਂ ਜੁੜਦੀਆਂ ਸੀਗੀਆਂ, ਐਂਡ ਤੇ ਆ ਕੇ ਇਹ ਲੱਗਦਾ ਸੀਗਾ ਵੀ ਹਾਂ, ਪੋਸਟ ਜਿਹੜੀ ਕਿ ਪ੍ਰੀ ਪ੍ਰੋਡਕਸ਼ਨ ਹੁੰਦੀ, ਉਹ ਤੇ ਕੰਮ ਬਹੁਤ ਕੀਤਾ ਹੋਇਆ ਤੁਸੀਂ, ਹਨਾ। ਤੇ ਜਦੋਂ ਫਿਲਮ ਦੇਖ ਰਹੇ ਸੀ ਤੁਸੀਂ ਔਰ ਸਾਰੇ ਕਿਰਦਾਰਾਂ ਨੂੰ ਦੇਖ ਰਹੇ ਸੀਗੇ, ਇੱਕ ਠੰਡਾ ਸਾਹ ਲਿੱਤਾ ਵੀ ਯਾਰ ਮੇਰੀ ਸਟੋਰੀ ਹੈ ਜਿਹੜੀ ਉਹ ਠੀਕ ਹੈ, ਮਤਲਬ ਅਹ, ਵਫਾਦਾਰੀ ਕੀਤੀ ਤੁਸੀਂ ਮਤਲਬ ਆਪਣੀ ਸਟੋਰੀ ਨਾਲ?
ਦੇਖੋ, ਜਦੋਂ ਆਪਾਂ ਫਿਲਮ ਬਣਾਉਂਦੇ ਹਾਂ, ਫਿਲਮ ਬਣਾਉਣ ਤੋਂ ਬਾਅਦ ਰਿਸਪੌਂਸ ਮਿਲਦਾ, ਉਦੋਂ ਹੀ ਮਨ ਨੂੰ ਸ਼ਾਂਤੀ ਜਿਹੀ ਮਿਲਦੀ ਹੈ। ਜਿਵੇਂ ਅੱਜ ਹੁਣ ਫਿਲਮ ਸਾਰੇ ਦੇਖ ਰਹੇ ਸੀ, ਸਾਰਿਆਂ ਨੂੰ ਵਧੀਆ ਲੱਗ ਰਹੀ ਸੀ, ਅਤੇ ਉਹ ਲਾਈਵ ਰਿਸਪੌਂਸ ਜਿਹੜਾ ਆਉਂਦਾ ਆਡੀਅੰਸ 'ਚ ਬਹਿ ਕੇ ਦੇਖਣ ਨੂੰ, ਉਹਦੇ ਤੋਂ ਹੀ ਸਾਨੂੰ ਐਕਚੁਅਲੀ ਪਤਾ ਲੱਗਾ ਕਿ ਫਿਲਮ 'ਚ ਜਿਹੜੀਆਂ ਚੀਜ਼ਾਂ ਸਾਨੂੰ ਕਈ ਵਾਰੀ ਹੁੰਦਾ ਕਿ ਆਪਾਂ ਕਰ ਲੈਂਦੇ ਹਾਂ, ਉਹਨਾਂ ਸਾਨੂੰ ਇਹ ਵੀ ਹੁੰਦਾ ਕਿ ਵਰਕ ਕਿੰਨੀਆਂ ਕੁ ਕਰਨਗੀਆਂ, ਪਰ ਆਡੀਅੰਸ ਉਸ ਚੀਜ਼ ਬਾਰੇ ਦੱਸਦੀ ਹੈ ਵੀ ਵਰਕ ਕੀਤੀਆਂ। ਅਤੇ ਉਹ ਸਾਰਿਆਂ ਦੀ ਮਿਹਨਤ ਹੈ, ਸਾਰੀ ਟੀਮ ਦੀ, ਸਾਰੇ ਆਰਟਿਸਟਾਂ ਦੀ। ਕਿਸੇ ਵੀ ਆਰਟਿਸਟ ਨੇ ਇੱਦਾਂ ਨਹੀਂ ਕਿਹਾ ਵੀ ਮੈਂ ਆਹ ਇੱਦਾਂ ਦਾ ਨਹੀਂ ਕਰਨਾ। ਜਿੱਦਾਂ ਦਾ ਅਸੀਂ ਡਿਜ਼ਾਇਨ ਕੀਤੇ ਕਰੈਕਟਰ, ਉਹ ਸਾਰਿਆਂ ਨੇ ਉੱਦਾਂ ਹੀ ਨਿਭਾਏ ਨੇ।
ਮਨਪ੍ਰੀਤ ਭਾਜੀ, ਤੁਸੀਂ ਪਹਿਲਾਂ ਫਿਲਮ ਬਣਾਈ ਸੀ।
ਚਾਹੁੰਦੀ ਹਾਂ ਕਿ ਜਿੰਨੀ ਛੇਤੀ ਆਪਾਂ ਸਮਝ ਸਕੀਏ ਆਪਣੇ ਪਰਿਵਾਰਾਂ ਨੂੰ, ਆਪਣੇ ਰਿਸ਼ਤਿਆਂ ਨੂੰ, ਉਹਨਾਂ ਦੀ ਅਹਿਮੀਅਤ ਨੂੰ, ਓਨਾ ਵਧੀਆ ਹੈ ਕਿ ਐਂਡ 'ਤੇ ਜਾ ਕੇ ਦੁਖੀ ਹੋ ਕੇ ਪਛਤਾਉਣ ਨਾਲੋਂ ਤਾਂ ਇਹੀ ਚੰਗਾ ਕਿ ਆਪਾਂ ਨੂੰ ਪਹਿਲਾਂ ਹੀ ਸਮਝ ਜਾਣਾ ਚਾਹੀਦਾ। ਜ਼ਰੂਰੀ ਨਹੀਂ ਪੈਸਾ ਹੀ ਸਾਰਾ ਕੁਛ ਹੈ ਲਾਈਫ ਦੇ ਵਿੱਚ, ਰਿਸ਼ਤਿਆਂ ਦੀ ਅਹਿਮੀਅਤ ਬਹੁਤ ਅਹਿਮੀਅਤ ਰੱਖਦੀ ਹੈ।
ਇਹਨਾਂ ਦੀ ਫਰਜ਼ ਆ ਉਹ।
ਉਹ ਮੈਂ ਹਾਲੇ ਤੱਕ ਸੰਭਾਲ ਕੇ ਰੱਖਿਆ ਹੋਇਆ, ਹਾਲੇ ਵੀ ਹੈਗਾ ਮੇਰੇ ਕੋਲ, ਉਹਨੂੰ ਮੈਂ ਛੱਡਾਂਗੀ ਨਹੀਂ।
ਮੈਮ, ਉਹਦੇ ਵਿੱਚ ਜਿਹੜੇ ਦੋ ਦੋ ਹਜ਼ਾਰ ਦੇ ਨੋਟ ਆ, ਉਹ ਤਾਂ ਹੁਣ ਕਿਸੇ ਕੰਮ ਦੇ ਨਹੀਂ ਹੈਗੇ, ਉਹ ਦੇ ਦਿਓ।
ਹਾਂ, ਉਹ ਵਾਲੇ ਆਪਾਂ ਵੰਡ ਸਕਦੇ ਹਾਂ, ਕੋਈ ਗੱਲ ਨਹੀਂ। ਆਪਾਂ ਇੰਟਰਵਿਊ ਤੋਂ ਬਾਅਦ ਆਪਾਂ ਪੈਸੇ ਵੈਸੇ ਮੈਂ ਵੰਡਣ ਵਾਲੀ ਹਾਂ, ਉਹਦੇ 'ਚ ਆਪਾਂ ਵੰਡ ਦਿੰਦੇ ਹਾਂ, ਹਨਾ। ਉਹ ਵੈਸੇ ਮੇਰੇ ਕੰਮ ਆਉਣ ਵਾਲੇ ਤਾਂ ਹੈ ਨਹੀਂ ਗੇ।
ਉਹ ਤਾਂ ਹੁਣ ਤੁਹਾਡੇ ਵੀ ਕਿਸੇ ਕੰਮ ਦੇ ਨਹੀਂ।
ਹਾਂ।
ਸਹੀ ਗੱਲ ਆ, ਸਾਡੇ ਵੀ ਕੰਮ ਦੇ ਨਹੀਂ ਹੈਗੇ।
ਚਲੋ,
ਮੁਬਾਰਕਾਂ ਜੀ ਤੁਹਾਨੂੰ ਸਾਰੀ ਟੀਮ ਨੂੰ।
thank you ਜੀ,
Thank you ਜੀ।
ਪਰਮਾਤਮਾ ਕਰੇ ਤੁਹਾਡੀ ਮਿਹਨਤ ਸਫਲ ਹੋਵੇ।
ਇਹ ਜਿਹੜੀ
thank you so much.
Thank you ਜੀ।
story ਹੈਗੀ ਆ, ਅਮਨ ਸਿੱਧੂ ਨੇ ਇਹ ਲਿਖੀ ਹੋਈ ਸੀ, ਉਹਨਾਂ ਦਾ ਨਾਮ ਲੈਣਾ ਰਹਿ ਗਿਆ ਸੀਗਾ। ਤੇ ਇੱਕ ਵੀ ਕੋਈ ਇੱਦਾਂ ਦਾ ਸੀਨ ਨਹੀਂ ਜਿਹੜਾ ਮਤਲਬ ਉਹਨਾਂ ਨੇ ਫਾਲਤੂ ਲਿਖਿਆ ਸੀ। ਜਿੰਨਾ ਅਸੀਂ ਸ਼ੂਟ ਕੀਤਾ ਉਹ ਸਾਰਾ ਹੀ ਫਿਲਮ ਦੇ ਵਿੱਚ ਹੈ, ਐਕਸਟਰਾ ਕੁਛ ਨਹੀਂ, ਮਤਲਬ ਐਕਸਟਰਾ ਅਸੀਂ ਸ਼ੂਟ ਕੀਤਾ ਹੀ ਨਹੀਂ, ਜੋ ਜੋ ਚਾਹੀਦਾ ਸੀ ਓਨਾ ਹੀ ਹੋਇਆ। ਸੋ ਅਮਨ ਇੱਥੇ ਸੀ, ਮੇਰੇ ਇੱਕਦਮ ਦਿਮਾਗ 'ਚ ਆਇਆ ਕਿ ਉਹਦੇ ਬਾਰੇ ਕੁਛ ਦੱਸਿਆ ਨਹੀਂ। ਸੋ ਡਾਇਲੌਗ ਭਿੰਦੀ ਤੋਲਵਾਲ ਦੇ ਸੀਗੇ ਅਤੇ ਬਹੁਤ ਹੀ ਪਿਆਰੀ ਫਿਲਮ ਬਣੀ ਹੈ, ਮੈਨੂੰ ਤਾਂ ਬਹੁਤ ਚੰਗੀ ਲੱਗੀ। ਮੈਂ ਜਦੋਂ ਦੇਖ ਰਹੀ ਸੀਗੀ ਤਾਂ ਮਤਲਬ ਮੈਂ ਅੱਜ ਰੋਣ ਲੱਗ ਗਈ।